ਗਾਇਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ ਸਾਰਿਆਂ ਦਾ? I hope ਸਾਰੇ ਜਣ ਠੀਕ ਠਾਕ ਹੋਵੋਗੇ। ਮੈਂ ਵੀ ਠੀਕ ਠਾਕ ਹੀ ਹੈਗੀ ਹਾਂ। ਤੁਹਾਡੇ ਸਾਰਿਆਂ ਦਾ ਸਵਾਗਤ ਹੈਗਾ Dhatt Family Vlogs ਦੇ ਵਿੱਚ। ਅੱਜ ਸੀਗਾ ਸੰਡੇ ਤੇ ਮੰਮਾ ਸਾਡੇ ਕਰਦੇ ਸੀਗੇ ਹੈਡ ਵਾਸ਼ ਤੇ ਸਾਡਾ ਹੁਣ ਕਿੰਨੇ ਹੋ ਗਿਆ ਸੀਗਾ ਟਾਈਮ, ਸਾਡਾ ਵਲੌਗ ਨਹੀਂ ਆਇਆ ਸੀਗਾ ਕਿ ਉਸ ਦਿਨ ਭਾਜੀ ਦਾ ਮੇਰੇ ਪੇਪਰ ਚੱਲ ਸੀ, ਮੇਰੇ ਪੇਪਰ ਫਾਈਨਲੀ ਫਿਨਿਸ਼ ਹੋ ਗਏ ਤੇ ਹੁਣ ਮੈਨੂੰ ਹੋ ਗਈਆਂ ਆ ਹੌਲੀਡੇਜ਼ ਤੇ ਸਾਡਾ ਹੁਣ ਵਲੌਗ ਆਇਆ ਕਰੂਗਾ, ਮੈਂ ਬਣਾਇਆ ਕਰੂਗੀ। ਭਾਜੀ ਹੁਣ ਸਟੱਡੀ ਕਰਿਆ ਕਰੂਗੇ ਕਿਉਂਕਿ ਹੁਣ ਮੇਰੇ ਤਾਂ ਪੇਪਰ ਖਤਮ ਹੋ ਗਏ, ਭਾਜੀ ਹੁਣ ਪੜ੍ਹਿਆ ਕਰੂਗੇ। ਤੇ ਹੁਣ ਆਪਾਂ ਖਾਵਾਂਗੇ ਰੋਟੀ। ਮੰਮਾ ਸੀ ਕਿਉਂਕਿ ਸਾਡੇ ਹੈਡ ਵਾਸ਼ ਕਰਦੇ ਸੀਗੇ। ਗਾਇਸ, ਤੇ ਸਾਰੇ ਜਣੇ ਦੱਸਿਓ ਕਿਹਨੂੰ ਕਿਹਨੂੰ ਜ਼ਿਆਦਾਤਰ ਘੀਆ ਪਸੰਦ ਆ। ਤੇ ਘੀਆ ਮੋਟਾ ਮੋਟੀ ਜੀ, ਹਮ, ਕਿੰਨੀ ਮੋਟੀ ਆ। ਤੇ ਮੈਨੂੰ ਤਾਂ ਪਸੰਦ ਨਹੀਂ ਆ ਘੀਆ ਖਾਣੀ। ਕਿਹਨੂੰ ਕਿਹਨੂੰ ਪਸੰਦ ਆ, ਸਾਰੇ ਜਣੇ ਦੱਸਿਓ।
ਆਜੋ ਤੁਹਾਨੂੰ ਦਿਖਾ ਲਈਏ ਕੀ ਕਰਦੀ ਹੈ। ਪੇਪਰ ਖਤਮ ਹੋ ਗਏ ਤੇ ਆ ਲੈ, ਹਾਂ, ਕੀ ਕਰਦੀ ਪਈ ਆ?
ਨਾ ਕੇ ਮਹਿੰਦੀ ਲਈ ਆ।
ਮੈਂ ਨਹਾਉਣ ਲੱਗੀ ਸੀ, ਮੈਂ ਕਿਹਾ ਦੇਖਾਂ ਕੁਸਕਦੀ ਨਹੀਂ, ਕਿੱਧਰ ਗਈ ਆ। ਆਹ ਦੇਖੋ ਨਿਆਣਿਆਂ ਦੇ ਹਾਲ, ਫੈਸ਼ਨਾਂ ਨੇ ਵੱਟ ਛੱਡੇ ਬੱਚੇ।
ਨੇਲ ਪਾਲਿਸ਼ ਲਈ, ਉਹ ਵੀ ਲਾ ਲਈ।
ਉਹ ਵੀ ਲਾ ਲਈ।
ਆਦੇ ਹੱਥਾਂ ਤੋਂ ਪੂਰੀ ਪੈਨਾਂ ਤੋਂ ਵੀ।
ਇਹਨੂੰ ਬਹੁਤ ਇਦਾਂ ਦੀ ਸ਼ੌਕੀਨੀ ਦਾ ਸ਼ੌਂਕ ਰਹਿੰਦਾ ਹੈ। ਪੇਪਰ ਹੋ ਗਿਆ ਖਤਮ ਹੁਣ ਇਹਨਾਂ ਦੇ, ਹੁਣ ਛੁੱਟੀਆਂ ਹੌਲੀਡੇਜ਼ ਹੋ ਗਈਆਂ, ਹੁਣ ਰਿਜ਼ਲਟ ਤੋਂ ਬਾਅਦ।
ਮੈਂ ਸਿੱਖੀ ਵੀ ਮੰਮਾ ਤੋਂ ਹੀ ਹੈ ਮਹਿੰਦੀ। ਮੰਮਾ ਨੇ ਇੱਕ ਵਾਰੀ ਲਾਈ ਸੀ, ਉਸ ਤੋਂ ਬਾਅਦ ਮੈਂ ਲਾਈ ਗਈ ਆਪਣੇ ਆਪ ਹੀ।
ਦੇਖੋ ਕਿੰਨੀ ਸੋਹਣੀ ਲਾਈ ਹੈ, ਦਿਖਾ ਤਾਂ ਡੋਟਸ ਜੇ ਬਾਅਦ ਤੇ ਬਿੰਦੀਆਂ ਬਿੰਦੀਆਂ ਜਿਹੀਆਂ।
ਹਜੀ ਸਿੰਪਲ ਜੀ ਬਣਾਉਣੀ ਆਉਂਦੀ, ਇੱਥੇ ਉਂਗਲੀਆਂ ਤੇ ਜ਼ਿਆਦਾ ਸੋਹਣੀ ਲੱਗੀ ਆ।
ਕਿੰਨਾ ਚਿਰ ਰੱਖਣੀ ਹੱਥ ਤੇ ਫੇ?
ਦੋ ਘੰਟੇ।
ਦੋ ਘੰਟੇ ਕਿ ਦੋ ਮਿੰਟ?
ਦੋ ਘੰਟੇ ਹੁੰਦਾ ਕੀ ਆ?
ਦੋ ਆਵਰ ਜਿਹਨੂੰ ਕਹਿੰਦੇ ਤੁਸੀਂ ਇੰਗਲਿਸ਼ 'ਚ।
ਦੋ ਆਵਰਸ, ਟੂ ਆਵਰਸ।
ਹਾਂ,
ਦੋ ਮਿੰਟ।
ਦੋ ਮਿੰਟ ਨਹੀਂ, ਇਹ ਛੇਤੀ ਬਹੁਤ ਲਾ ਦਿੰਦੀ ਆ, ਹਮੇਸ਼ਾ ਲਾ ਲਾ ਕੇ।
ਆਪ ਲਈ ਇਸ ਵਾਰ ਮੰਮਾ ਨੇ ਅਲੱਗ ਕੁਛ ਮਹਿੰਦੀ ਲਈ ਸੀਗੀ।
ਇਹ ਦੋ ਕੋਣ ਲਏ ਸੀ ਉਦਣ ਮਾਮੇ ਦੇ ਦੇ ਵਿਆਹ ਤੇ, ਇੱਕ ਅਸੀਂ ਲਾ ਲਈ ਸੀਗੀ, ਇੱਕ ਰਹਿੰਦੀ ਹੈ।
ਇਹ ਹੈਗੀ ਹੈ ਕਾਹੂ ਮਹਿੰਦੀ। ਕਿਹੜੀ ਕਾ
ਆਹ ਮੇਰੇ ਹੱਥ 'ਤੇ ਹਜੇ ਵੀ ਤੇਲ ਚਮਕਦਾ, ਮੈਂ ਸਿਰ ਨੂੰ ਲਾ ਕੇ ਹਟੀ, ਮੈਂ ਕਿਹਾ ਫੇਰ ਨਹਾਉਂਦੀ ਹਾਂ।
ਮਹਿੰਦੀ? ਇਹ ਹੈਗੀ ਮੈਂ ਕਾਹੂ ਮਹਿੰਦੀ। ਕੁਹੂ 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 ਮਹਿੰਦੀ।
ਹੂੰ, ਐਵੇਂ ਕਾਹੂ ਮਹਿੰਦੀ ਹੈ, ਤੈਨੂੰ ਪੜ੍ਹਨਾ ਨਹੀਂ ਆਉਂਦਾ। ਆਹੋ, ਕੂਹੂ ਮਹਿੰਦੀ ਇੰਨੀ ਸੋਹਣੀ ਚੜ੍ਹਦੀ ਆ। ਉਦਣ ਅਸੀਂ ਲਾਈ ਸੀ ਤਾਂ ਵਧੀਆ ਚੜ੍ਹੀ ਆ।
ਮੈਂ ਤੁਹਾਨੂੰ ਤੇ ਲਾ ਕੇ ਵੀ ਦਿਖਾਉਂਗੀ ਬਾਅਦ ਚ।
ਇੱਦਾਂ ਚੜ੍ਹਦੀ ਰਹਿੰਦੀ ਇੱਦਾਂ ਇਹਦੇ।
ਆਪਾਂ ਬਣਾਉਂਦੇ ਪਏ ਸੀਗੇ ਭੁਜੀਆ, ਪਤਾ ਨਹੀਂ ਕੀ ਇਹ ਤਾਂ ਕੀ ਬਣ ਗਿਆ।
ਅਸੀਂ ਕਿਹਾ ਚੱਲ ਕੁੜੀ ਨੇ ਸੇਮੀਆਂ ਨਹੀਂ ਖਾਧੀਆਂ, ਉਹਦੇ ਸੇਮੀਆਂ ਵੀ ਬਣਾਈਆਂ ਸੀ ਦੁਪਹਿਰੇ, ਤਾਂ ਕੁੜੀ ਨੇ ਖਾਧੀਆਂ ਨਹੀਂ, ਅਸੀਂ ਕਿਹਾ ਚੱਲ ਇਹਨੂੰ ਭੁਜੀਆ ਬਣਾ ਦਿੰਦੇ ਆ। ਸਾਡੇ ਭੁਜੀਏ ਦੀ ਥਾਂ ਤੇ ਕੁਝ ਹੋਰ ਹੀ ਬਣ ਗਿਆ।
ਗੁਜੀਆ।
ਜੇ ਇਹਨਾਂ ਨੂੰ recipe ਚਾਹੀਦੀ ਦੱਸ ਦਿਓ।
ਇਹ ਵਾਲੀ ਭੁਜੀਏ ਦੀ ਤੇ ਆਹ ਬੋਤਲ ਦੇ ਵਿੱਚ ਪਾਇਆ ਸੀ ਅਸੀਂ ਘੋਲ ਤਿਆਰ ਕਰਕੇ, ਵਿੱਚ ਜਵੈਣ ਸਭ ਕੁਝ ਮਸਾਲੇ ਮਸੂਲੇ ਪਾ ਕੇ।
ਇਹਦੇ।
ਭਾਜੀ ਦਾ ਕਮਾਲ।
ਇਹ ਭੁਜੀਆ ਨਹੀਂ ਨੂਰ, ਇਹ ਤਾਂ ਦੂਜਾ ਹੀ ਆ, ਸੇ ਸੇਵੀਆਂ ਨਾਲ ਲੱਗਦੀਆਂ,
ਭੁਜੀਆ।
ਜਲੇਬੀਆਂ ਜੀਆਂ,
ਜਲੇਬੀਆਂ ਵਾਂਗ ਹੀ ਬਣ ਗਏ ਆ।
ਜਲੇਬੀਆਂ ਬਣਾਵਾਂ ਘਰੇ ਏਦਾਂ।
ਆਹ
ਮਿੱਠੇ ਲੋਕ ਜਲੇਬੀਆਂ ਖਾਂਦੇ ਆ, ਅਸੀਂ ਲੂਣ ਵਾਲੀ ਹੈ।
ਤੇਰੇ ਕਰਕੇ ਸੀਗਾ, ਮੈਂ ਕਿਹਾ ਚੱਲ ਇਹਨੇ ਸੇਵੀਆਂ ਨਹੀਂ ਖਾਧੀਆਂ, ਇਹਦੇ ਕਰਕੇ ਭੁਜੀਆ ਬਣਾ ਦਿੰਦੀ ਆ ਕੌਲੀ ਕੁ। ਵੀਡੀਓ ਦੇਖੀ ਸੀ YouTube ਤੇ। YouTube ਤੇ ਭਰੋਸਾ ਨਾ ਕਰੋ, ਹਨਾ, ਸਾਡਾ ਸਾਰਾ ਕੰਮ ਖਰਾਬ ਹੋ ਗਿਆ। ਚਲੋ ਉੱਦਾਂ ਸਵਾਦ ਤਾਂ ਵਧੀਆ ਆ, ਕੱਚੇ ਆ ਜੇ ਮਾੜੇ ਜਿਹੇ ਪਲਟ ਦੇ ਆਹ ਜਲ ਗਏ। ਪਰ ਇਹ ਛਿੱਟੇ ਦੇ ਕਿੰਨੇ ਤੂੰ ਪਾਉਂਦਾ, ਮੈਂ ਪਾਉਂਦੀ, ਮੈਂ ਕਰਦੀ ਆ। ਤਾਂ ਕੱਢ ਲੈ, ਕੱਢ ਲੈ।
ਗਾਇਸ, ਹੁਣ ਸ਼ਾਮ ਹੋ ਚੁੱਕੀ ਆ, ਹੁਣ ਰਹਿਰਾਸ ਸਾਹਿਬ ਦਾ ਪਾਠ ਹੁੰਦਾ ਪਿਆ ਆ। ਤੇ ਮੈਂ ਸ਼ਾਮੀ ਬਣਾਈ ਸੀਗੀ ਕਲੇ ਆ ਦੇ ਕਿੱਦਾਂ ਦਾ ਆ, ਕਿੱਦਾਂ ਥੱਲੇ ਡਿੱਗੀ। ਬਟ ਹੁਣ ਅੱਜ ਆਪਾਂ ਗਾਇਸ ਦੇਖਦੇ ਆ ਮੰਮਾ ਜੀ ਕੀ ਕਰਦੇ ਆ। ਚਲੋ ਚੱਲਦੇ ਮੰਮਾ ਜੀ ਕੋਲ। ਮੰਮਾ
ਰਹਿਰਾਸ ਸਾਹਿਬ ਦਾ ਪਾਠ ਹੁੰਦਾ ਪਿਆ। ਕੀ ਹੋਇਆ?
ਮੰਮਾ ਜੀ ਕੀ ਬਣਾਇਆ?
ਮੈਂ ਹਜੇ ਤਾਂ ਕੋਫਤੇ ਕੱਢ ਕੇ ਹਟੀ ਆ, ਘੀਆ ਲਈਆਂ ਸੀਗੀਆਂ, ਐਦਾਂ ਦੇ ਨਿਕਲੇ, ਮੇਰੇ ਤੋਂ ਗੋਲ ਨਹੀਂ ਹੁੰਦੇ।
ਟੇਸਟੀ ਟੇਸਟੀ ਕੋਫਤੇ।
ਤਾਂ ਇੱਕ ਘੀਆ ਦੀ ਸਬਜ਼ੀ ਅੱਜ ਬਣਾ, ਕੋਫਤਿਆਂ ਦੀ ਬਣਾ ਲਵਾਂਗੇ।
ਓਕੇ,
ਤਾਂ ਬਸ ਆਟਾ ਗੁੰਨ ਲਿਆ ਆ, ਹੁਣ ਰੋਟੀ ਪਾਣੀ ਦਾ ਟਾਈਮ ਹੋ ਗਿਆ।
ਗੁੰਨ ਲਿਆ।
ਰਹਿ।
ਅੱਜ ਮੈਂ ਕਿੰਨਾ ਦਿਨਾਂ ਬਾਅਦ ਆਇਆ ਸੀਗਾ ਖੇਤਾਂ ਨੂੰ। ਪੇਪਰ ਤਾਂ ਸਾਡੇ ਰਹਿੰਦੇ ਆ ਹਜੇ, ਮੇਰੇ ਚਾਰ ਪੇਪਰ ਰਹਿੰਦੇ ਆ। ਅੱਜ ਸੰਡੇ ਸੀਗਾ, ਅੱਜ ਮੈਂ ਆ ਗਿਆ। ਸਾਨੂੰ ਮੰਡੇ ਦੀ ਵੀ ਛੁੱਟੀ ਆ। ਅੱਜ ਮੈਂ ਖੇਤਾਂ ਨੂੰ, ਪਾਪਾ ਜੀ ਵੱਢਦੇ ਪਏ ਆ ਪੱਠੇ। ਵਿੰਗੇ ਟੇਢੇ ਹੋਏ ਪਏ, ਗਲ ਗਏ ਵਾ, ਮਸੀਂ ਵੱਢ ਹੁੰਦੇ ਆ, ਮਸੀਂ ਵੱਢ ਹੁੰਦੇ ਆ ਪੱਠੇ ਵੀ। ਅੱਜ ਪਾਪਾ ਜੀ ਮੋਟਰਸਾਈਕਲ ਤੇ ਹੀ ਆ ਗਏ ਪੱਠੇ ਵੱਢਣ, ਮੈਂ ਸਾਈਕਲ ਤੇ ਆਇਆ ਸੀਗਾ। ਸ਼ਾਮ ਦਾ ਵੇਲਾ ਹੋਇਆ ਆ, ਪਾਠ ਹੁੰਦਾ ਪਿਆ। ਪਾਪਾ ਜੀ ਪੱਠੇ ਵੱਢਦੇ ਪਏ ਆ, ਸਾਰੇ ਗਲ ਗਏ ਵਾ, ਜਾਲ ਜਿਹੇ ਬਣ ਗਏ ਵਾ, ਲੰਮੇ ਪੈ ਗਏ। ਮੀਂਹ ਪੈ ਗਿਆ ਸੀਗਾ, ਵਿੱਚ ਹੈਗੇ ਹੀ ਨਹੀਂ, ਗਲ ਗਏ ਵਾ। ਮਿਹਨਤ ਕਰਨੀ ਪੈਂਦੀ ਆ, ਖੁੰਘੇ ਹੋਏ ਵਾ, ਲੰਮੇ ਪਿਓ, ਸਾਰੇ ਗਲ ਗਏ ਵਾ, ਹਨਾ ਪਾਪਾ ਜੀ?
ਸਾਰੇ ਤਾਂ ਗਲ ਗਏ, ਮੀਂਹ ਨੇ ਪਾਣੀ ਭਰ ਗਿਆ।
ਹਾਂਜੀ।
ਉਹ ਸੁੱਕ ਗਏ ਸਾਰੇ, ਹੁਣ ਵਿੱਚੋਂ ਮਾੜਾ ਮਾੜਾ ਵੱਢ ਲੈਂਦੇ ਆ।
ਹਾਂਜੀ।
ਬਸ ਹੁਣ ਪਾਉਣ ਜੋਗੇ ਮਾੜਾ ਮਾੜਾ ਰਲ ਜੂਗੇ, ਨਾਲ ਹੈ ਬਿੱਲ ਆਈਆਂ।
ਹਾਂਜੀ,
ਹੂੰ, ਸਾਰੇ ਗਲ ਗਏ।
ਸਾਰੇ ਗਲ ਗਏ। ਜ਼ਮੀਨ ਗਲਣ ਲੱਗ ਪਈ, ਵਿੱਚੋਂ ਜੜ੍ਹਾਂ ਨੇ ਵੀ ਕੀ ਫੜਨਾ, ਉਦੀ ਟੁੱਟੀ ਜਾਂਦੇ ਆ ਇਹਦੇ ਥੱਲੇ।
ਹੁਣ ਚਾਰ ਚਾਰ ਕੱਢ ਲੈਣੇ, ਸੁੱਕੇ ਰਹਿਣ ਦਿੰਦੇ ਆ।
ਹਾਂਜੀ, ਬਾਕੀ ਬਾਹ ਹੋ ਜੂਗੇ।
ਅੱਗ ਲਾ ਕੇ ਜਰਾਂ ਬਾਹਰ ਕੱਢਾਂਗੇ।
ਸ਼ਾਮ ਦਾ ਵੇਲਾ ਹੋ ਗਿਆ। ਸਿੱਧੇ ਵੀ ਹੈ ਨਹੀਂ ਕਿ ਬਿੰਗੇ ਟੇਢੇ ਵਾਲੇ ਇਦਾਂ ਢੇਰੀਆਂ ਲੱਗਦੀਆਂ, ਬਿੰਗੀਆਂ ਟੇਢੀਆਂ। ਅੱਧਾ ਪਾਪ
ਨਾ ਲੱਦ ਹੁੰਦੇ ਆ, ਨਾ ਵੱਧ ਹੁੰਦੇ ਆ, ਨਾ ਹੀ ਕੁਤਰ ਹੁੰਦੇ ਮਸ਼ੀਨ 'ਚ।
ਔਖੇ ਆ। ਹਾਂਜੀ, ਜ਼ੋਰ ਲੱਗ ਜਾਂਦਾ ਉਹਦਾ ਵੀ।
ਗਾਲਾਂ ਨੀ ਲੱਗਦਾ ਵਿੰਗੇ ਨਹੀਂ ਹੋ ਗਏ।
ਹਾਂਜੀ, ਜਿੰਨੇ ਵੱਢ ਹੋ ਗਏ ਸੀ ਉਹਨੇ ਤਾਂ ਪਾਪਾ ਬਾਗੇ ਸੀਗੇ। ਬਾਕੀ ਹੁਣ ਜਾ ਆ ਬਾਦੂਗੇ ਵੱਢ ਹੋ ਗਏ ਤਾਂ। ਵਿੱਚ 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 ਹੈ ਨਹੀਂ ਹਨਾ, ਵਿੱਚ ਹੈ ਨਹੀਂ ਮੈਂ ਕਿਹਾ।
ਵਿੱਚ ਉਹ ਮਾੜੇ ਮਾੜੇ ਖੜੇ, ਬਾਕੀ ਸਾਡੇ ਵੀ ਆ।
ਹੂੰ, ਡਿੱਗ ਪਿਆ ਸਾਰਾ ਉਹਦੇ। ਇਹ ਬੰਨੇ ਸੀਗੇ ਪਾਪਾ ਜੀ ਨੇ, ਹੁਣ ਵੱਢ ਲਏ ਆ। ਹੁਣ ਪਾਪੇ ਪਿੱਛੇ ਹਨੇਰਾ ਹੋ ਗਿਆ। ਜਿੰਨੇ ਵੱਢਣੇ ਸੀ ਵੱਢ ਲਏ। ਪਾਪਾ ਕਹਿੰਦੇ ਹੁਣ ਮੈਂ ਵੱਢ ਲਿਆ, ਸਵੇਰ ਨੂੰ ਲੈ ਜਾਊਂਗਾ। ਵੱਢ ਨਹੀਂ ਹੁੰਦੇ, ਇੱਕ ਤਾਂ ਗਲਿਓ ਬਹੁਤ ਆ ਵਿੱਚ ਵਿੱਚ, ਵਿੰਗੇ ਟੇਢੇ ਹੋਏ ਵਾ, ਗਲ ਗਏ ਵਾ, ਵੱਢ ਨਹੀਂ ਹੁੰਦੇ, ਲੱਦ ਨਹੀਂ ਹੁੰਦੇ, ਔਖੇ ਆ। ਹੁਣ ਆਪਾਂ ਚੱਲੇ ਘਰ ਨੂੰ, ਘਰ ਨੂੰ ਚੱਲਦੇ ਆ, ਹੁਣ ਹਨੇਰਾ ਹੋ ਗਿਆ ਆ। ਚਲੋ।